ਆਹ 2.5 ਏਕੜ ਚਾਰਾ ਖੜਾ ਹੈ ਇਸ ਵੇਲੇ।
ਜੀ।
ਇੱਥੇ ਪਹਿਲਾਂ ਬੀਜਿਆ ਸੀ ਮਈ ਦੇ ਵਿੱਚ, ਉਹਦੀ ਫਿਰ ਕਟਾਈ ਕਰਤੀ ਅਗਸਤ ਸ਼ੁਰੂ ਦੇ ਵਿੱਚ, 1 ਲੱਖ ਰੁਪਏ ਤੱਕ ਆਮਦਨ ਦਿੱਤੀ।
ਹੂੰ
ਹੁਣ ਉਦੋਂ ਵੀ ਭਾਅ ਮਹਿੰਗਾ ਇਸ ਵੇਲੇ, 250 ਰੁਪਇਆ ਹੁੰਦਾ ਸੀ ਕੁਆਂਟਲ ਦਾ ਮੰਡੀ 'ਚ, ਹੁਣ 650 ਆ।
ਹੂੰ
ਹਾਲੇ ਤੇਜ਼ੀ ਵੱਲ ਨੂੰ ਵੱਧ ਰਿਹਾ ਨਵੰਬਰ 'ਚ, ਕਿਉਂਕਿ ਹੁਣ ਹੋਰ ਚਾਰੇ ਕੋਈ ਹੈ ਨਹੀਂ, barseem ਨੇ ਨਿਕਲਣਾ, ਠੰਡ ਹਟੀ ਤੇ ਆ, ਤੇ ਹੁਣ ਇਹੀ ਚਾਰੇ ਚੱਲਣੇ ਆ।
ਹੂੰ ਹੂੰ ਹੂੰ। ਇਹ ਮੱਕੀ ਕਿਹੜੀ ਆ ਇਹ?
ਇਹ ਚਿੱਟੀ ਮੱਕੀ ਆ, ਬਹੁਤ ਮੱਕੀ ਆ, ਬਹੁਤ ਅੱਛੀ ਕਿਸਮ ਵਿਕਸਿਤ ਕੀਤੀ ਸਾਡੀ ਯੂਨੀਵਰਸਿਟੀ ਨੇ, 1008।
ਹੂੰ। ਅੱਛਾ ਅੱਛਾ ਜੀ।
ਇਹ ਸ਼ਾਖਾਵਾਂ ਵੱਧ ਛੱਡਦੀ ਆ, ਪੌਸ਼ਟਿਕ ਬਹੁਤ ਆ, ਇਹਦੇ 'ਚ ਤੱਤ ਬਹੁਤ ਜ਼ਿਆਦੇ ਆ।
ਹੂੰ। ਇਹ ਕਦੋਂ ਆਪਾਂ ਬੀਜ ਸਕਦੇ ਹਾਂ?
ਇਹ ਆ ਹੁਣ ਅਸੀਂ ਸਤੰਬਰ 'ਚ ਬੀਜੀ ਆ। ਬੀਜ ਇਹਦਾ ਚਾਹੀਦਾ ਹੈਗਾ ਆ ਜੀ 30 ਕਿੱਲੋ। ਆਹ ਤੁਸੀਂ ਚਾਰੇ ਦੀ ਵੀ ਕਰਦੇ ਸੀ, ਆਹ 2.5 ਏਕੜ ਚਾਰਾ ਖੜਾ ਹੈ ਇਸ ਵੇਲੇ ਮੱਕੀ ਦਾ।
ਜੀ। ਅੱਛਾ ਜੀ।
ਇੱਥੇ ਪਹਿਲਾਂ ਬੀਜਿਆ ਸੀ ਮਈ ਦੇ ਵਿੱਚ, ਉਹਦੀ ਫਿਰ ਕਟਾਈ ਕਰਤੀ ਅਗਸਤ ਸ਼ੁਰੂ ਦੇ ਵਿੱਚ, 1 ਲੱਖ ਰੁਪਏ ਤੱਕ ਆਮਦਨ ਦਿੱਤੀ।
ਹੂੰ ਹੂੰ
ਹੁਣ ਉਦੋਂ ਵੀ ਭਾਅ ਮਹਿੰਗਾ ਇਸ ਵੇਲੇ, 250 ਰੁਪਇਆ ਹੁੰਦਾ ਸੀ ਕੁਆਂਟਲ ਦਾ ਮੰਡੀ 'ਚ, ਹੁਣ 650 ਆ।
ਹੂੰ ਹੂੰ
ਹਾਲੇ ਤੇਜ਼ੀ ਵੱਲ ਨੂੰ ਵੱਧ ਰਿਹਾ ਨਵੰਬਰ 'ਚ, ਕਿਉਂਕਿ ਹੁਣ ਹੋਰ ਚਾਰੇ ਕੋਈ ਹੈ ਨਹੀਂ, barseem ਨੇ ਨਿਕਲਣਾ, ਠੰਡ ਹਟੀ ਤੇ ਆ, ਤੇ ਹੁਣ ਇਹੀ ਚਾਰੇ ਚੱਲਣੇ ਆ।
ਹੂੰ ਹੂੰ ਹੂੰ। ਜੀ।
ਇਹ ਸਾਰਾ ਮੱਕੀ ਦਾ ਹੀ ਹੈ ਚਾਰੇ ਵਾਸਤੇ।
ਜੀ। ਕਿੰਨੇ ਏਰੀਆ ਇਹ?
ਇਹ 2.5 ਏਕੜ
2.5 ਏਕੜ ਚ ਮੱਕੀ ਬੀਜੀ ਹੈ।
ਮੱਕੀ।
ਕਿੰਨਾ ਇਹਦੇ ਵਿੱਚ ਬਾਪੂ ਜੀ ਜਿਹੜਾ ਇਹ ਮੱਕੀ ਕਿਹੜੀ ਆ ਇਹ?
ਇਹ ਚਿੱਟੀ ਮੱਕੀ ਆ, ਬਹੁਤ ਮੱਕੀ ਆ, ਬਹੁਤ ਅੱਛੀ ਕਿਸਮ ਵਿਕਸਿਤ ਕੀਤੀ ਸਾਡੀ ਯੂਨੀਵਰਸਿਟੀ ਨੇ, 1008।
ਹੂੰ। ਅੱਛਾ, ਯੂਨੀਵਰਸਿਟੀ ਦੀ ਆ ਇਹ। ਅੱਛਾ ਜੀ।
ਇਹ ਸ਼ਾਖਾਵਾਂ ਵੱਧ ਛੱਡਦੀ ਆ, ਪੌਸ਼ਟਿਕ ਬਹੁਤ ਆ, ਇਹਦੇ 'ਚ ਤੱਤ ਬਹੁਤ ਜ਼ਿਆਦੇ ਆ।
ਹੂੰ ਹੂੰ
ਤੇ ਥੋੜ੍ਹੀ ਜਿਹੀ ਮੁਸ਼ਕਲ ਆ ਰਹੀ ਆ ਇਹਦੇ 'ਤੇ, ਅਫਰੀਕਨ ਆਰਮੀ ਫਾਲਵਰਮ ਜਿਹੜਾ ਨਾ, ਉਹ ਬਹੁਤ ਹਮਲਾ ਕਰਦਾ।
ਹੂੰ ਹੂੰ। ਥੋੜਾ ਜਿਹਾ ਆ ਕਰ ਰਹੇ।
ਹਾਂ, ਆਹ ਦੇਖੋ ਨਾ ਕਰਦਾ ਹੈ।
ਹੂੰ।
ਹੁਣ ਇਹਨੂੰ ਸਪਰੇਅ ਕੀਤਾ ਹੈ, ਹੁਣ ਰੁਕ ਗਿਆ ਹੈ।
ਅੱਛਾ ਜੀ। ਅੱਛਾ ਜੀ।
ਤੇ ਹੁਣ ਇਹਨੂੰ ਅਸੀਂ ਨਵੰਬਰ ਦੇ ਪਹਿਲੇ ਅੱਧ ਦੇ ਵਿੱਚ ਕਟਾਈ ਕਰ ਦੇਣੀ ਆ, ਤੇ ਫਿਰ ਕਣਕ ਬੀਜ ਦੇਣੀ ਆ।
ਹੂੰ ਹੂੰ।
ਇੱਥੇ ਕੋਈ ਸਮੱਸਿਆ ਨਹੀਂ ਕਣਕ ਬੀਜਣ ਦੀ, ਰੋਟਾਵੇਟਰ ਨਾਲ ਬੀਜ ਲਈਏ, ਕਿਸੇ ਵੀ ਡਰਿਲ ਨਾਲ ਬੀਜ ਲਈਏ, ਤੇ ਝੋਨੇ ਵਾਲਿਆਂ 'ਚ ਮੁਸ਼ਕਲ ਆਉਂਦੀ ਹੈ।
ਹੂੰ। ਇਹ ਜਿਹੜੀ ਮੱਕੀ ਆ, ਜਿਹੜੀ ਤੁਸੀਂ ਕਿਸਮ ਦੱਸੀ ਚਾਰੇ ਦੀ, ਇਹ ਕਦੋਂ ਆਪਾਂ ਬੀਜ ਸਕਦੇ ਹਾਂ?
ਹਾਂਜੀ, ਇਹ ਆ ਹੁਣ ਅਸੀਂ ਸਤੰਬਰ 'ਚ ਬੀਜੀ ਆ।
ਆਹ ਵਾਲੀ ਸਤੰਬਰ ਦੇ ਸ਼ੁਰੂ ਚ ਬੀਜ ਦਿੱਤੀ।
ਹਾਂਜੀ, ਸਤੰਬਰ ਸ਼ੁਰੂ 'ਚ। ਹਾਂਜੀ।
ਇੱਕ ਏਕੜ ਦੇ ਲਈ ਆਪਾਂ ਨੂੰ ਬੀਜ ਕਿੰਨਾ ਚਾਹੀਦਾ?
ਬੀਜ ਇਹਦਾ ਚਾਹੀਦਾ ਹੈਗਾ ਆ ਜੀ 30 ਕਿੱਲੋ।
30 ਕਿੱਲੋ।
ਹਾਂਜੀ
ਠੀਕ ਹੈ। ਜ਼ਮੀਨ ਦੀ ਜਿਹੜੀ ਤਿਆਰੀ ਆ, ਉਹਦੇ ਲਈ ਕੀ ਕਰਨਾ ਪੈਂਦਾ?
ਹਾਂਜੀ।
ਕੋਈ ਖਾਦ, ਕੋਈ ਸਪਰੇਅ, ਕੋਈ ਦਵਾਈ?
ਸਪਰੇਅ, ਇਹ ਜਿਹੜੀਆਂ ਤਿੰਨ ਫਸਲਾਂ ਆ, ਇਹ ਜਿੱਥੇ ਬੀਜੀਆਂ ਆ ਉੱਥੇ ਇਹ ਫਾਸਫੋਰਸ ਖਾਦ ਦਾ ਛੱਡਦੀਆਂ ਕੱਖ ਨਹੀਂ,
ਜੀ। ਹੂੰ। ਜੀ।
ਤੇ ਜਿਨ੍ਹਾਂ ਦੇ ਉਹਨਾਂ ਫਸਲਾਂ ਦੇ ਵੱਢ ਜਿਹੜੀਆਂ ਫਸਲਾਂ ਬੀਜਣੀਆਂ, ਉਹਨਾਂ ਦੀ ਲੋੜ ਨਹੀਂ ਪੂਰੀ ਹੋਣੀ।
ਹੂੰ ਹੂੰ
ਹੁਣ ਇਹਨੂੰ ਅਸੀਂ ਪਾਏ ਆ 4 ਬੋਰੇ, ਮੈਂ ਲਿਆਇਆ ਸੀ ਉੱਦਾਂ DAP ਦੇ, ਆਮ ਤਾਂ ਬੋਰਾ ਹੀ ਪਾਉਂਦੇ ਆ, ਪਰ ਇਹਦੇ 3 ਬੋਰੇ ਪਾਏ ਆ, ਕਿਉਂਕਿ ਪਿਛਲੀ ਮੱਕੀ ਨੇ ਖਾ ਲਈ ਖੁਰਾਕ, ਹੁਣ ਇਹਦੀ ਲੋੜ ਪੂਰੀ ਤਾਂ ਹੀ ਹੋਣੀ ਸੀ।
ਹੂੰ ਹੂੰ ਜੀ। ਅੱਛਾ ਜੀ। ਹੂੰ।
ਤੇ ਇਹ ਜਿਹੜੇ ਆ 3 ਫਸਲਾਂ, ਆਲੂ, ਮੱਕੀ ਤੇ barseem ਚਾਰਾ, ਇਹ ਫਾਸਫੋਰਸ ਖਾਦ ਨੂੰ ਨੱਠ ਕੇ ਪੈਂਦੇ ਖੇਤ 'ਚ, ਫਿਰ ਛੱਡਦੇ ਨਹੀਂ ਗਾਹਾਂ ਕੁਛ ਵੀ, ਫਿਰ ਇਹਨਾਂ ਨੂੰ ਜ਼ਿਆਦਾ ਖਾਦ ਇਹ ਪਾਉਣੀ ਪਏਗੀ।
ਠੀਕ ਹੈ।
ਜਿਹੜੇ ਹੈਗੇ ਆ DAP 3 ਬੋਰੇ, ਨਹੀਂ ਨਹੀਂ ਨਹੀਂ, ਇਹ 2.5 ਏਕੜਾਂ 'ਚ
ਤੋ DAP ਪਾਈ ਇੱਕ 3 ਬੋਰੇ 1 ਏਕੜ ਦੇ ਹਿਸਾਬ ਨਾਲ। ਹੂੰ। ਅੱਛਾ, 2.5 ਏਕੜਾਂ 'ਚ ਇਹ 3 ਬੋਰੇ ਪਾਏ।
3 ਬੋਰੇ ਪਾਏ, ਥੋੜ੍ਹੀ ਪਾਈ ਆ।
ਹੂੰ।
ਤੇ
ਚਲੋ ਇੱਕ ਬੋਰਾ ਬਹੁਤ ਹੈ ਜਾਣੀ 1 ਏਕੜ ਦੇ ਵਿੱਚ, ਹਨਾ। ਇਸ ਤੋਂ ਇਲਾਵਾ ਹੋਰ ਕੋਈ ਖਾਦ?
ਹਾਂ, ਪਰ ਇਹ ਹੋਰ ਤਾਂ ਯੂਰੀਆ ਪਾਈ ਹੈ,
ਥੋੜੀ ਜਿਹੀ, ਕਿੰਨੀ ਕੁ?
ਯੂਰੀਆ ਪਾਈ 6 ਬੋਰੇ।
1 ਏਕੜ 'ਚ?
ਯੂਰੀਆ ਇਸ ਕਰਕੇ ਪਾਈ ਹੈ ਭਈ
ਨਹੀਂ, ਇੱਕ ਏਕੜ 'ਚ ਕਿ ਸਾਰਿਆਂ 'ਚ?
ਨਹੀਂ, ਸਾਰੇ ਤੇਰਾ 2.5 ਏਕੜਾਂ 'ਚ।
ਅੱਛਾ ਜੀ, 2 ਬੋਰੇ ਜਾਣੀ ਕਿ 1 ਏਕੜ 'ਚ।
ਵੈਸੇ ਤਾਂ ਇੱਕ ਬੋਰਾ ਬਹੁਤ ਹੁੰਦਾ, ਇਸ ਕਰਕੇ ਪਾਈ ਆ ਭਈ ਹੁਣ ਜਿੰਨਾ ਚਿਰ ਗਰਮੀ ਆ, ਨਾਈਟ੍ਰੋਜਨ ਖਾਦ ਗਰਮੀ 'ਚ ਹੀ ਲੈ ਸਕਣੀ ਫਸਲ ਨੇ।
ਅੱਛਾ ਜੀ। ਹੂੰ ਹੂੰ ਹੂੰ
ਦੂਜਾ ਗੱਲ ਇਹ ਆ ਵੀ ਗਾਹਾਂ ਦਿਨ ਛੋਟੇ ਹੋ ਜਾਣੇ ਆ ਤੇ ਠੰਡ ਵੱਧ ਜਾਣੀ ਆ, ਫਿਰ ਇਹਦੇ ਬਢੋਤਰੀ ਨੂੰ ਬ੍ਰੇਕ ਲੱਗ ਜਾਣੀ, ਜਿੰਨੀਆਂ ਮਰਜ਼ੀ ਖਾਦਾਂ ਪਾ ਲਓ।
ਹੂੰ ਹੂੰ। ਅੱਛਾ ਜੀ।
ਇਸ ਕਰਕੇ 2 ਕਿਸ਼ਤਾਂ 'ਚ ਨੇੜੇ ਨੇੜੇ ਰੱਖ ਕੇ 6 ਬੋਰੇ ਇਹਨੂੰ ਹੁਣੇ ਹੀ ਪਾ ਦਿੱਤੇ ਆ, ਤਾਂ ਕਿ ਜਿਹੜਾ ਨਾ ਗਰਮੀ ਦੇ ਵਿੱਚ ਵਿੱਚ ਹੀ ਵਾਧਾ ਹੋ ਜਾਵੇ, ਗਰਮੀ ਦੇ ਵਿੱਚ ਖੁਰਾਕ ਲੈ ਸਕੇ।
ਹੂੰ।
ਸਰਦੀ ਦੇ ਵਿੱਚ ਨਾ ਬੂਟਾ ਖਾਦ ਦੇ ਜਿਹੜੇ ਤੱਤ ਆ ਉਹ ਗ੍ਰਹਿਣ ਨਹੀਂ ਕਰਦਾ ਹੈ ਜਾਂ ਬਹੁਤ ਘੱਟ ਮਾਤਰਾ 'ਚ।
ਹੂੰ। ਠੀਕ ਹੈ। ਖੇਤ ਦੇ ਵਿੱਚ ਇੰਨੀ ਖਾਦ ਪਾਤੀ, ਬਿਜਾਈ ਸਤੰਬਰ ਦੇ ਪਹਿਲੇ ਹਫ਼ਤੇ।
ਹਾਂਜੀ, ਹਾਂ, ਪਹਿਲੇ ਹਫ਼ਤੇ
ਠੀਕ ਆ। ਬਾਪੂ ਜੀ, ਛਿੱਟਾ ਦੇ ਕੇ ਕਰੀ ਜਾਂ ਮਸ਼ੀਨ ਨਾਲ?
ਇਹ ਛੱਟਾ ਦੇ ਕੇ।
ਛਿੱਟਾ ਦੇ ਦਿੱਤਾ ਸਿੱਧਾ ਹੀ 30 ਕਿਲੋ ਬੀਜ ਦਾ 1 ਏਕੜ 'ਚ।
ਹਾਂਜੀ ਹਾਂਜੀ ਹਾਂਜੀ, ਏਕੜ 'ਚ।
ਠੀਕ ਆ। ਜਦੋਂ ਆਪਾਂ ਛਿੱਟਾ ਦੇ ਦਿੱਤਾ ਬਾਪੂ ਜੀ, ਫਿਰ ਪਾਣੀ ਕਦੋਂ ਨੂੰ?
ਪਾਣੀ ਤਾਂ ਹੁਣ ਤਾਂ ਪਹਿਲਾਂ ਮੀਂਹ ਨੇ ਸਾਡਾ ਨੁਕਸਾਨ ਹੀ ਕੀਤਾ, ਵਿੱਚ ਇੱਥੇ ਖੜ੍ਹ ਗਿਆ ਪਾਣੀ, ਮੱਕੀ 'ਤੇ ਅਸਰ ਕੀਤਾ।
ਹਾਂਜੀ। ਅੱਛਾ ਜੀ।
ਤੇ ਪਾਣੀ ਇਹਨੂੰ 2 ਦੇ ਚੁੱਕੇ ਆ, ਹੁਣ ਆ ਛੱਡਣਾ ਹੈ ਥੋੜ੍ਹੇ ਦਿਨਾਂ ਤੇ ਫੇਰ
ਹਾਂਜੀ। ਠੀਕ ਆ, ਲੋੜ ਅਨੁਸਾਰ ਪਾਣੀ ਆ ਇਹਨੂੰ।
ਲੋੜ ਅਨੁਸਾਰ ਪਾਣੀ।
ਠੀਕ। ਇਹ ਸਪੈਸ਼ਲੀ ਚਾਰੇ ਲਈ ਮੱਕੀ ਆ?
ਇਹ ਚਾਰੇ ਵਾਸਤੇ।
1008 ਚਿੱਟੀ ਮੱਕੀ।
ਹਾਂ, ਇਹਦੇ ਦਾਣੇ ਦਾਣੇ ਚਿੱਟੇ ਰੰਗ ਦੇ ਹੁੰਦੇ ਆ।
ਅੱਛਾ ਜੀ।
ਇਹ ਬੜੀ ਅੱਛੀ ਕਿਸਮ ਹੈ ਲਬੇਰਿਆਂ ਬਸ।
ਕਿੱਥੇ ਤੱਕ ਹਾਈਟ ਚਲੀ ਜਾਂਦੀ ਇਹਦੀ?
ਹੁਣ ਜਿਹੜੀ ਮੱਕੀ ਆ ਇਹਦੀ ਹਾਈਟ ਨਹੀਂ ਬਹੁਤੀ ਜਾਣੀ, ਇਹ ਤਾਂ ਬਸ ਪਹਿਲਾਂ ਤਾਂ ਚੱਲ ਜਾਂਦੀ 6 ਫੁੱਟ ਤਾਈਂ, 6 6.5 ਫੁੱਟ ਤਾਈਂ।
ਪਹਿਲਾਂ ਕਿੱਥੇ ਤੱਕ ਸੀ? ਅੱਛਾ ਜੀ।
ਜਿਹੜੀ ਅਸੀਂ ਪਿੱਛੇ ਵੱਢੀ ਆ ਅਗਸਤ ਦੇ ਵਿੱਚ, ਇਹ ਮੇਰੇ ਖਿਆਲ 'ਚ 5 ਫੁੱਟ ਤੱਕ, 4 ਫੁੱਟ ਤਾਈਂ ਜਾਏ 12 ਇੰਚ।
ਹੂੰ। ਅੱਛਾ ਜੀ। ਇੱਕੋ ਹੀ ਵਾੜ ਦੇਣੀ ਆ ਇਹਨੇ, ਲੌ ਵਾਲਾ ਕੰਮ ਨਹੀਂਗਾ, ਇੱਕੋ ਹੀ ਲੌ ਮਿਲਣਾ ਆ।
ਹਾਂ, ਨਹੀਂ ਨਹੀਂ, ਬਾਜਰੇ ਦੇ ਵਿੱਚ ਹੈਗੇ। ਹਾਂਜੀ ਹਾਂਜੀ।
ਤੇ
ਇਹ ਇੱਕ ਗੱਲ ਇਹ ਵਿਚਾਰਨ ਵਾਲੀ ਹੈ, ਇਹ ਜਿੰਨੇ ਚਾਰੇ ਆ, ਚਰੀ ਆ, ਬਾਜਰਾ ਤੇ ਖਾਸ ਕਰਕੇ ਮੱਕੀ, ਇਹਦੀ ਕਟਾਈ ਉਦੋਂ ਕਰਨੀ ਆ ਜਦੋਂ ਬੂਟੇ ਦੇ ਸਿਸਟਮ ਦੇ ਵਿੱਚ ਖੁਰਾਕੀ ਤੱਤ ਜਿਹੜੇ ਆ ਆਪਣੀ ਸਿਖਰ ਤੇ ਪਹੁੰਚੇ ਹੋਣ।
ਹਾਂਜੀ। ਹੂੰ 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 ਹੂੰ
ਜਦੋਂ ਇਹ ਨਰਮ ਆ ਫਿਰ ਵੀ ਇਹ ਜੇ ਸੁਧੀ ਪਾਉਣੀ ਤਾਂ ਨੁਕਸਾਨਦੇਹ ਹੈ। ਜੇ ਹਾਈਟ ਜ਼ਿਆਦਾ ਲੈ ਜਾਂਦੀ ਆ, ਪੱਕ ਜਾਂਦੀ ਆ, ਤਾਂ ਫਿਰ ਉਹ 'ਚ ਖੁਰਾਕੀ ਤੱਤ ਵੀ ਘੱਟ ਜਾਂਦੇ ਆ, ਪਸ਼ੂਆਂ ਨੂੰ ਸਵਾਦ ਵੀ ਨਹੀਂ ਲੱਗਦੀ।
ਹੂੰ। ਠੀਕ ਹੈ ਜੀ।
ਹੁਣ ਜਿਹੜਾ ਇਹਦਾ ਗੱਠਾਂ ਪੈ ਜਾਣ ਦਾ, ਦੋਧਾ ਪੈ ਜਾਣ ਦਾ, ਉਹ ਦਾਣਿਆਂ ਦਾ, ਉਹ ਸਭ ਤੋਂ ਵਧੀਆ ਸਟੇਜ ਹੈ। ਅਤੇ ਸਾਈਲੇਜ ਬਣਾਉਣ ਲਈ ਥੋੜ੍ਹਾ ਜਿਹਾ ਹੋਰ ਦਾਣਾ ਮਾੜਾ ਜਿਹਾ ਸਖਤ ਹੋ ਜਾਵੇ ਜਦੋਂ, ਸਾਈਲੇਜ ਲਈ ਉਦੋਂ ਬਣਾਉਣੀ। ਬਾਅਦ 'ਚ ਨਹੀਂ ਫਿਰ ਵੱਢਣੀ, ਟਾਂਡੇ ਸੁੱਕ ਜਾਣਗੇ, ਦਾਣੇ ਜ਼ਿਆਦਾ ਸੁੱਕ ਜਾਣਗੇ, ਤਾਂ ਨਾ ਨਰਮ ਨੂੰ ਗੰਢਾਂ ਤੁਰਨ ਤੋਂ ਪਹਿਲਾਂ। ਹਾਂ, ਹੁਣ ਆਹ ਚੱਲ ਸਕਦੀ ਕਿਉਂਕਿ ਚਾਰੇ ਦਾ ਕਾਲ ਆ, ਹੁਣ ਨਰਮ ਵੱਢ ਸਕਦੇ ਹਾਂ।
ਹੂੰ। ਅੱਛਾ ਜੀ।
ਹੁਣ ਪੈਣੀ ਵੀ ਤੂੜੀ 'ਚ ਰਲਾ ਕੇ ਆ।
ਹੂੰ।
ਜੇ ਸੁਧੀ ਪਾਉਂਦੇ ਆ ਤਾਂ ਇਹ ਜਿਹੜੇ ਛੋਟੇ ਹੁੰਦੀ ਆ ਨਾ ਚਰੀ ਜਾਂ ਮੱਕੀ, ਇਹਦਾ ਕਈ ਵਾਰੀ ਪੋਇਜ਼ਨ ਬਣ ਜਾਂਦਾ ਚਾਰੇ ਦੇ ਵਿੱਚ।
ਠੀਕ, ਫਾਇਦੇ ਕੀ ਹੈ ਜੀ ਇਹਦੇ, ਦੱਸ ਸਕਦੇ ਹੋ ਕੋਈ ਫਾਇਦਾ ਇਹਦਾ, ਇਹਦੇ ਜਿਹੜੇ ਆਪਾਂ ਫੀਚਰਸ ਕਹਿ ਦਈਏ ਜਾਂ ਫਾਇਦੇ ਕੀ ਨੇ, ਗੁਣ ਕੀ ਨੇ ਪਸ਼ੂ ਨੂੰ ਪਾਉਣ ਲਈ?
ਦੇਖੋ, ਇਹਨਾਂ 'ਚ ਵਿਟਾਮਿਨ, ਪ੍ਰੋਟੀਨ, ਕਈ ਤਰ੍ਹਾਂ ਦੇ ਖੁਰਾਕੀ ਤੱਤ ਜਿਹੜੇ ਆ ਨਾ ਇਹਨਾਂ ਚਾਰਿਆਂ ਦੇ ਵਿੱਚ ਹੈ, ਖਾਸ ਕਰਕੇ ਮੱਕੀ ਦੇ ਵਿੱਚ।
ਹੂੰ। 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 ਜੀ।
ਅੱਛਾ, ਬਹੁਤ ਸਾਰੇ ਚਾਰੇ ਹੁਣ ਜਿਹੜੇ ਸਾਡੇ ਖਤਮ ਹੋ ਚੁੱਕੇ ਆ, ਵਿਰਾਸਤੀ ਜਿਹੜੇ ਚਾਰੇ, ਉਹਨਾਂ 'ਚ ਸੇਂਜੀ ਵੀ ਸ਼ਾਮਲ ਆ ਅਤੇ ਆਹ ਮੁੰਡਰੀ ਕਣਕ ਸ਼ਾਮਲ ਆ, ਇਹ ਖਤਮ ਹੋ ਗਏ।
ਹੂੰ। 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 ਹੂੰ।
ਅੱਛਾ, ਕੁਛ ਵਿਕਸਿਤ ਕੀਤੇ ਆ ਸਾਡੇ ਵਿਗਿਆਨੀਆਂ ਨੇ ਜਿਹੜੇ ਅੱਛੇ ਚਾਰੇ ਹੈਗੇ ਆ, ਅਤੇ ਉਹਦੇ ਵਿੱਚ ਸਰਦੀਆਂ ਦੇ ਵਿੱਚ ਰਾਈ ਘਾਹ ਬੇਮਿਸਾਲ ਹੈ, ਗਰਮੀਆਂ 'ਚ ਇਹਦਾ ਆਪਣੇ ਗਿੰਨੀ ਘਾਹ ਹੈ।
ਹੂੰ। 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 ਹੂੰ।
ਗਿੰਨੀ ਘਾਹ ਨੂੰ ਇੱਕ ਵਾਰੀ ਲਾ ਕੇ ਸਾਰੀਆਂ ਗਰਮੀਆਂ ਸਰਦੀਆਂ ਚਾਰਾ ਚੱਲੀ ਜਾਏਗਾ, ਪਰ ਉਹਨੂੰ ਵੀ ਫੁੱਲ ਨਹੀਂ ਨਿਕਲਣ ਦੇਣੇ, ਨਰਮ ਹਾਲ ਦੇ ਵਿੱਚ ਪਾਉਣਾ ਤਾਂ ਹੀ ਪੌਸ਼ਟਿਕ ਸਾਬਤ ਹੋਣਗੇ।
ਹੂੰ।
ਅਤੇ ਇਸੇ ਤਰ੍ਹਾਂ ਜਿਹੜਾ ਰਾਈ ਘਾਹ ਆ, ਇਹਨੂੰ barseem ਦੇ ਵਿੱਚ ਵੀ ਰਲਾ ਕੇ ਬੀਜ ਸਕਦੇ ਹਾਂ ਅਤੇ ਇਕੱਲਾ ਵੀ ਬੀਜ ਸਕਦੇ ਹਾਂ। ਪਰ ਇਹ ਆ ਵੀ ਜਦੋਂ ਨਾ ਮਾਰਚ ਅਪ੍ਰੈਲ ਦੇ ਵਿੱਚ ਜਾ ਕੇ ਆਪਾਂ barseem ਦੀ ਕਟਾਈ ਕਰਦੇ ਹਾਂ, ਉਹ ਸਖਤ ਜਿਹਾ ਹੋ ਜਾਂਦਾ, ਸ਼ੁੱਭ ਜਿਹਾ ਬਣ ਕੇ ਅਤੇ ਕੌੜਾ ਹੋ ਜਾਂਦਾ।
ਹੂੰ।
ਰਾਈ ਗਰਾਸ ਵਿੱਚ ਨਹੀਂ, ਰਾਈ ਗਰਾਸ ਐਨ ਨਰਮ ਰਹੇਗਾ ਔਰ ਪਸ਼ੂ ਖੁਸ਼ ਹੋ ਕੇ ਖਾਣਗੇ ਉਹਨੂੰ। ਇਹ ਨਵਿਆਂ ਚਾਰਿਆਂ ਵੱਲ ਨੂੰ ਵੀ ਸਾਨੂੰ ਆਉਣਾ ਚਾਹੀਦਾ।